ਸੁਧਾਰ ਹੋਏ ਨੇ, ਉਹਨਾਂ ਦੇ ਪਿਤਾ ਦੇ ਵਜੋਂ ਜਾਣਿਆ ਜਾਂਦਾ ਹੈ। ਇਹ ਮਹਾਨ ਸਿੱਖ ਜੋ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਹੋਏ ਨੇ, ਦੋ ਵਾਰ ਪ੍ਰਧਾਨ ਮੰਤਰੀ ਬਣੇ ਨੇ ਤੇ ਕਾਫੀ ਸੌਫਟ ਸਪੋਕਨ ਤੇ ਵੈਲ ਨੋਨ ਪਰਸਨੈਲਿਟੀ ਨੇ। ਦੇਸ਼ ਨੂੰ ਜਦੋਂ ਜਦੋਂ ਇਕਨੋਮਿਕਸ ਹਾਲਾਤਾਂ ਨੂੰ ਸੁਧਾਰਨ ਦੇ ਲਈ ਲੋੜ ਪਈ, ਤਾਂ ਸਭ ਤੋਂ ਪਹਿਲਾ ਨਾਂ ਮਨਮੋਹਨ ਸਿੰਘ ਜੀ ਦਾ ਆਉਂਦਾ ਹੈ। ਮਨਮੋਹਨ ਸਿੰਘ ਜੀ ਜਦੋਂ ਵੀ ਇਕਨੋਮਿਕਸ ਹਾਲਾਤਾਂ ਦਾ ਕਿਸੇ ਵੀ ਵਰਲਡ ਦੇ ਕਿਸੇ ਵੀ ਕੋਨੇ ਦੇ ਵਿੱਚ ਇਕਨੋਮਿਕਸ ਹਾਲਾਤ ਜਿਹੜੇ ਨੇ ਵਿਗੜਦੇ ਨੇ, ਤਾਂ ਡਾਕਟਰ ਮਨਮੋਹਨ ਸਿੰਘ ਜੀ ਨੂੰ ਹਲੇ ਤੱਕ ਵੀ ਯਾਦ ਕੀਤਾ ਜਾਂਦਾ ਹੈ। ਔਰ ਮੇਰੇ ਯਾਦ ਹੈ।